ਜਾਂਦੇ ਉੱਡਣੇ ਜਹਾਜ਼ ਉੱਡਦੇ। ਦੇਖੋ ਜੀ, ਸਾਰਿਆਂ ਨੂੰ ਹੁਣ ਅਗਲਾ ਘਰਾਂ ਘਰਾਂ ਨੂੰ ਜਾ ਰਿਹਾ ਜੀ। ਸਵੇਰ ਦਾ ਇੱਥੇ ਧਰਨਾ ਲੱਗਾ ਸੀ ਜਿਹੜਾ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਤੇ ਜਿਹੜੇ ਵੀ ਇੱਥੇ ਰੇਤਾ ਵਿਭਾਗ ਦੇ ਸੀਨੀਅਰ ਪਹੁੰਚੇ ਸੀ ਜੀ। ਦੇਖੋ ਜੀ, ਪਾ ਪਾ ਟੋਜਰ ਕਰਾ ਚੜ੍ਹਦੇ ਜੇਸੀਬੀਆਂ ਦੇ ਨਾਲ। ਪੰਜ ਪੰਜ ਸੈਂਕੜੇ ਬਾਈ ਜੀ ਰੇਤਾ ਦੱਸਦੇ ਆ ਇਹਨਾਂ ਦੇ ਵਿੱਚ। ਬਾਕੀ ਤੁਸੀਂ ਲਾ ਲਓ ਹਿਸਾਬ ਕਿਤਾਬ ਵੀ ਪੂਰੀਆਂ ਬੋਦੀਆਂ ਕੱਢੀਆਂ ਹੋਈਆਂ ਤੇ ਜੇਸੀਬੀ ਦੇ ਨਾਲ ਕੱਢੇ ਜਾ ਰਹੇ ਆ ਜੀ। ਰਸਤਾ ਨਵਾਂ ਹੈ ਜੀ ਤੇ ਭੁਲੇਖੇ ਦੇ ਨਾਲ ਜਿਹੜਾ ਇਹ ਚਲੋ ਜਿੰਨਾ ਚਿਰ ਚੱਲ ਰਹੀ ਹੈ ਜੀ ਗੱਲਬਾਤ ਕੋਰਟ ਦੇ ਵਿੱਚ। ਠੀਕ ਹੈ ਸੱਜਣੋ, ਵੀਡੀਓ ਸ਼ੇਅਰ ਕਰੋ। ਦੇਖੋ ਕਿਵੇਂ ਚੁੱਕੇ ਜਾ ਰਹੇ ਆ ਜੀ ਟਰੈਕਟਰ, ਕਰਾ ਸਾਨ ਟਰੈਕਟਰ ਆ। ਮਾਰ ਰਹੇ ਇਸ਼ਾਰਾ ਅਰਜਨ ਵੈਲੀ, ਇਹਨੂੰ ਕਹਿੰਦੇ ਆ ਅਰਜਨ ਵੈਲੀ। ਕਿਆ ਬਾਤਾਂ, ਕਿਆ ਬਾਤਾਂ, ਕੋਟ ਈਸੇ ਖਾਂ ਦੇ ਮੋਗੇ ਜ਼ਿਲ੍ਹੇ ਦੇ ਉੱਡਣੇ ਜਹਾਜ਼ ਇਹ ਆ। ਵਾਹ ਬਈ ਵਾਹ, ਵਾਹ ਬਈ ਵਾਹ। ਇਹ ਆ ਮੋਗੇ ਜ਼ਿਲ੍ਹੇ ਦੇ ਉੱਡਣੇ ਜਹਾਜ਼ ਦੇ ਪਿੱਛੇ ਲੱਗੀ। ਇਹਨੂੰ ਕੱਢੀ, ਅੱਗੇ ਕੱਢ ਲੈ, ਅੱਗੇ ਕੱਢ ਲੈ। ਉਹਦਾ ਮੌਸਮ ਤੋੜਤਾ ਹੀ ਜੇਸੀ। ਹੋਰ ਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ? ਕਿੱਥੇ ਰਹੇ ਜੀ ਅੱਜ?
ਉਹ ਇਦਾਂ ਹੀ ਹਨੇਰੀ ਨੂਰੀ ਸੀਗੇ।
ਅੱਛਾ ਅੱਛਾ।
ਆ ਝੋਨੇ ਦਾ ਸੀਜ਼ਨ ਚੱਲਣ ਡਿਆ ਤੇ ਉਹ
ਅੱਛਾ ਅੱਛਾ। ਹੋਰ ਬਾਬਾ ਜੀ, ਸਤਿ ਸ਼੍ਰੀ ਅਕਾਲ। ਦੇਖ ਸਕਦੇ ਆ ਤੁਸੀਂ ਜੀ
ਪਾਈ ਜਾਂਦੇ ਬੀਂਡੀ।
ਬਿੰਡੀ ਪੈਂਦੀ, ਇਸ ਤਰ੍ਹਾਂ ਪੈਂਦੀ ਆ ਬਿੰਡੀ। ਮਾਝੇ ਵਾਲਿਆਂ ਨੇ ਪੁੱਛਿਆ ਵੀ ਆ ਵੇ ਪੰਜ ਪੰਜ ਸੈਂਕੜੇ ਦੱਸਦੇ ਨਾ, ਮੈਨੂੰ ਕਿਤੇ ਲੱਗਦੀ ਹੈ।
ਦਸ ਸੈਂਕੜੇ ਗੁਰੂਆ, ਪੰਜ ਪੰਜ ਭਾਈਦਾ, ਦਸ ਦਸ ਸੈਂਕੜੇ।
ਇਹਦਾ ਗੁਰੂਆ ਦਸ ਦਸ ਸੈਂਕੜਿਆਂ ਦਾ ਹਿਸਾਬ ਕਿਤਾਬ ਹੋਇਆ ਪਿਆ। ਇਹ ਆ ਮੋਗੇ ਜ਼ਿਲ੍ਹੇ ਦੇ ਉੱਡਣੇ ਜਹਾਜ਼, ਕੋਟ ਈਸੇ ਖਾਂ ਏਰੀਆ, ਕੋਟ ਈਸੇ ਖਾਂ ਦੇ।
ਦੋ ਰਹਿ ਗਿਆ ਬਾਈ ਜੀ।
ਕਿੰਨੇ? ਸੱਤ ਹੀ,
ਕਰਾਂ ਵੇਖੋ ਪੈਂਦੇ ਟੋਜ ਹੈ।
ਸੱਤ ਹੀ।
ਵੈਲੀ ਮਾਰਦਾ ਇਸ਼ਾਰਾ, ਪਿੱਛੇ ਆ ਰਿਹਾ ਗੱਡੀ ਦੇ ਸਿਲੰਡਰ ਵਾਲਾ, ਛੇ ਸਿਲੰਡਰ ਜੇਸੀਬੀ।
ਸੜਕ ਦੇ ਨਾਲ ਬੰਨੇ ਕਿਤੇ ਚੱਲੀ।
ਇਹ ਆ ਮਾਝਾ ਏਰੀਆ ਬਿਲੋਂਗ ਕਰਦੇ ਆ। ਆ ਜਾਂਦੇ ਬਾਈ ਮੋਗੇ ਵਾਲੇ ਜ਼ਿਲ੍ਹੇ ਦੇ ਕੋਟ ਈਸੇ ਖਾਂ ਤੋਂ ਸੀਗੇ। ਵੇਖੋ ਕਰੇ ਨਿਕਲਦੀ ਲੰਬ।
ਆਪ
ਵਾਹ ਬਈ ਵਾਹ, ਵਾਹ ਬਈ ਵਾਹ, ਵਾਹ ਬਈ ਵਾਹ।
ਫੋਨ ਕਰਦੇ ਕਿ ਮੈਂ ਨਾ ਕਿ ਆਇਓ ਖਾਲੀ ਕਰਕੇ ਨਹੀਂ ਕੋਈ ਹੋ ਨਹੀਂ ਸਕਦਾ।
ਆ ਜਾਂਦੇ ਜਹਾਜ਼
ਮੈਂ ਇਹਦੇ ਜਦੋਂ ਇਹਨਾਂ ਰੁਕਦਾ ਉਦੋਂ ਤੁਹਾਨੂੰ ਮਿਲਦਾ ਨਹੀਂ।
ਵਾਹ।
ਖਾਲੀ ਕਰਕੇ ਫੇਰ ਮੈਂ
ਲਾਸਟ। ਇਹ ਸਾਰੇ ਮੈਂ ਜ਼ਿਆਦੇ ਨਾ ਇਹੋ ਲਏ ਨਾ
ਮੈਂ ਜਾਂਦੀ ਕਾਹਲੀ ਇਹਨੇ
ਆਹੋ, ਅਰਜਨ ਲਾਏ ਜਾਵੇ।
ਅਰਜਣੀ
ਅਰਜਨ ਸੋਨਾਲੀਕਾ
ਆ ਸੋਨਾਲੀਕਾ ਅਰਜਨ ਜ਼ਿਆਦਾ ਚੱਲਦਾ ਟਰਾਲੇ ਦੇ।
ਸੋਨਾ, ਹਾਂ ਸੋਨਾਲੀਕਾ ਅਰਜਨ
ਇਹਦੇ ਵੀ ਜਿਆਦੀ ਫੱਕ ਚਲਾ ਨਾ।
ਉਹ ਫੱਕਣਾ ਫੱਕਣਾ ਇਹ ਸੇ ਸੇ ਚੌੜੇ ਆ ਨਾ, ਉਹਨਾਂ ਦੇ ਬ੍ਰੇਕ ਲੱਗਿਆ ਨਾ।
ਆ ਠੇਕੇਦਾਰਾਂ ਦੇ
ਠੇਕੇਦਾਰਾਂ ਦੇ ਗਾੜੀ ਕੱਟੇ ਗਿਆ ਜਿਹੜਾ ਉਹ ਤੁਹਾਡਾ ਆਉਂਦਾ ਹੈ, ਉਹ ਵੀ ਹੈ। ਆਹੋ।
ਛੋਟੇ ਟਰੈਕਟਰ ਕਹਿ ਸਕਦੇ ਆ ਜੀ, ਨਹੀਂ ਤਾਂ ਇੱਥੇ ਖਾਲੀ ਟਰੈਕਟਰ ਚੜ੍ਹਨਾ ਮੁਸ਼ਕਲ ਆ। ਤੇ ਲੰਬ ਨਿਕਲਦੀ ਲੰਬ, ਸਲੈਂਸਰ ਆਏ ਪੱਟਨੇ। ਵਾਹ ਬਈ ਵਾਹ, ਵਾਹ ਬਈ ਵਾਹ। ਇਹ ਪੰਜ ਸੈਂਕੜੇ ਦੱਸਦੇ, ਵੇਖਣ ਨੂੰ ਤਾਂ ਦਸ ਸੈਂਕੜੇ ਲੱਗਦਾ। ਆ ਚੱਕ ਬਾਈ ਜੀ, ਜੇਸੀਬੀ ਦੇ ਮਗਰ ਜਾ ਰਹੀ ਆ ਜੀ, ਠੇਕੇਦਾਰਾਂ ਦੀ ਗੱਡੀ ਜਾ ਸਕਦੇ ਆ। ਚੜ ਗਿਆ ਹਰੀਕੇ ਵਾਲੇ ਰੋਡ ਤੇ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ। ਸਾਡੇ ਪ੍ਰਧਾਨ ਸਾਹਿਬ ਮੋਰਚੇ 'ਚ ਡਟੇ ਸੀ ਸਵੇਰ ਦੇ, ਤੇ ਕਰਾਂਗੇ ਗੱਲਬਾਤ ਫੇਰ।
ਉਹ ਟਰਾਲੇ
ਵੀਡੀਓ ਸ਼ੇਅਰ ਕਰੋ।
ਜਿਹਨੇ ਕਢਾਏ ਟਰਾਲੇ ਸਾਰੇ।
ਟਰਾਲੇ ਬਣਾ ਕੇ ਟਰਾਲੇ
ਤੇ ਠੀਕ ਆ
ਬੇਇੱਜ਼ਤੀ ਕਰਾਉਣਾ ਸਾਡੀ ਤੋਂ ਲੋਕ ਖੋਲ ਟਰਾਲੇ।
ਯੋਧਾ ਨੇ। ਹਾਂਜੀ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਆ? ਸਵੇਰ ਤੋਂ ਜਿਹੜੀਆਂ ਨਾਸਾਂ ਬੰਦ ਕੀਤੀਆਂ, ਕੀ ਚੱਕਰ ਆ ਜੀ ਇਹਨਾਂ ਦੀਆਂ?
ਇਹ ਜੀ ਇਹ ਆਪਣੇ ਨਜਾਇਜ਼ ਮਾਈਨਿੰਗ ਚੱਲਣ ਦੀ ਸੀ ਕਈ ਦਿਨਾਂ ਤੋਂ।
ਹਾਂ
ਆਪਣਾ ਮਸਲਾ ਇਹ ਪਿਛਲੇ ਸਾਲ ਦਾ ਹੀ ਚੱਲਣ ਦਿਆ ਤਕਰੀਬਨ।
ਬਿਲਕੁਲ ਜੀ, ਬਿਲਕੁਲ
ਤੇ ਅੱਜ ਉਹ ਭਰਾਵਾਂ ਨਾਲ ਗੱਲਬਾਤ ਫੇਰ ਹੋਈ ਆ, ਕਹਿੰਦੇ ਵੀ ਮਿੰਨਤ ਵਾਲੀ ਗੱਲ ਆ ਵੀ ਸੱਤ ਕੁ ਟਰਾਲੇ ਜਿਹੜੇ ਭਰੇ ਸਾਨੂੰ ਕੱਢ ਲੈਣ ਦਿਓ ਅੱਜ, ਤੇ ਅੱਗੇ ਤੋਂ ਜੋ ਆਪਣੇ ਹੁਕਮ ਆਉਣਗੇ ਸਰਕਾਰ ਵੱਲੋਂ ਜਾਂ ਜੋ ਕਾਰਵਾਈ ਚੱਲੂਗੀ, ਉਹਦੇ ਅਨੁਸਾਰ ਅਸੀਂ ਆ ਕੇ ਰੇਤਾ ਜਿਹੜੀ ਕੱਢਾਂਗੇ।
ਬਿਲਕੁਲ।
ਤੇ ਅੱਜ ਤੱਕ ਸਾਨੂੰ ਇੰਨਾ ਕੁ ਕਰ ਲੈਣ ਦਿਓ। ਸਵੇਰ ਦੇ ਹੀ ਇੱਥੇ ਆਪਾਂ ਬੈਠੇ ਸੀ ਸੋ ਸਾਰਿਆਂ ਦਾ ਧੰਨਵਾਦ ਜਿਹੜੇ ਆਏ ਸੀ, ਤੇ ਵੀਰ ਹੋਣੀ ਥੋੜਾ ਰੁਝੇਵੇਂ ਚ ਰੁੱਝੇ ਸੀ, ਇਹ ਵੀ ਹੁਣ ਪਹੁੰਚੇ ਉਹਨੇ ਚਿਰ ਨੂੰ, ਤੇ ਹਾਜ਼ਰੀ ਕਬੂਲ ਇਹਨਾਂ ਦੀ।
ਜੀ ਜੀ, ਕੋਈ ਨਹੀਂ, ਹਾਜ਼ਰੀ ਕਬੂਲ ਹੈ ਇਹਨਾਂ ਦੀ।
ਕਰੋ ਗੱਲਬਾਤ।
ਬਿਲਕੁਲ ਜੀ, ਦੇਰ ਆਏ ਦਰੁਸਤ ਹੈ।
ਨਹੀਂ, ਠੇਕੇਦਾਰ ਸਾਹਿਬ ਨੂੰ ਪਤਾ ਨਾ ਮਜਬੂਰੀਆਂ ਦਾ, ਇਹਨਾਂ ਨੂੰ ਪਤਾ ਵੀ ਰੇਤਾ ਦੀ ਲੋੜ ਆ, ਕਿਤੇ ਲੈਂਟਰ ਫਸਿਆ ਹੋਵੇ ਤੇ ਪੰਜ ਸੱਤ ਟਰਾਲੇ ਕਿਸੇ ਦੇ ਉਹ ਤਾਂ ਭੇਜੇ ਆ ਵੀ ਲੈਂਟਰ ਲੂੰਟਰ ਪੈ ਜਾਵੇ, ਉਦਾਂ ਦੇ ਇੱਕ ਬਾਟਾ ਵੀ ਨਹੀਂ ਕੱਢਣ ਦੇਣਾ ਰੇਤਾ ਵਾਲੇ।
ਬਿਲਕੁਲ ਜੀ, ਹਾਂ ਪੈ ਜਾਵੇ। ਇਹ ਤਾਂ ਉਹ ਠੇਕੇਦਾਰਾ ਹੈ, ਬਾਰਡਰੋਂ ਪਾਰ ਵੀ ਤਾੜ ਤਾੜ ਕਰਾਈ
ਹਾਂ, ਇਹ ਦਲੇਰ ਸਿੰਘ ਠੇਕੇਦਾਰ,
ਹਾਂ, ਗੱਲ
ਦਲੇਰ ਸਿੰਘ ਸਾਹਨ ਠੇਕੇਦਾਰਾ।
ਹਾਂ, ਸਾਹ ਠੇਕੇਦਾਰ ਸਾਡਾ ਇਲਾਕੇ ਦਾ ਮੰਨਿਆ ਪਰਮੰਨਿਆ ਠੇਕੇਦਾਰ
ਠੀਕ ਆ ਬਾਈ ਜੀ, ਕਰੋ ਵੀਡੀਓ ਸ਼ੇਅਰ। ਮੰਨਿਆ ਪਰਮੰਨਿਆ, ਬਿਲਕੁਲ ਜੀ ਬਿਲਕੁਲ। ਤੇ ਬਾਬਾ ਜੀ ਹੋਰੀ, ਬਾਬਾ ਜੀ,
ਤੇ ਹੋਰ ਸਾਹ ਠੇਕੇਦਾਰ,
ਇਹ ਆ ਪੰਜਾਬੀ ਬੋਲੀ ਮਾਝੇ ਦੀ, ਸਾਹਣ ਸਾਹਣ ਠੇਕੇਦਾਰ। ਧੰਨਵਾਦ ਦੋਸਤੋ, ਹਾਸਾ ਖੇਲਾ ਵੀ ਜ਼ਰੂਰੀ ਆ, ਕਿਉਂਕਿ ਹੱਸਣ ਸ਼ੇਅਰ ਕਰ ਦਿਓ ਵੱਧ ਤੋਂ
ਵੀਡੀਓ ਕਰ ਦਿਓ ਸ਼ੇਅਰ।
ਇਹ ਵੀ ਸਾਰੇ ਠੇਕੇਦਾਰ ਹੀ ਆ ਗਏ।
ਵੱਧ, ਤੇ ਫਿਰ ਕਰਾਂਗੇ ਗੱਲਬਾਤ। ਜੇ ਸੱਜਣੋ ਜਿਉਂਦੇ ਵਸਦੇ ਰਹੋ। ਤੇ ਇਧਰ ਭਾਊ ਡਾਂਗ ਵੀ ਚੱਕੀ ਫਿਰਦਾ ਨਾਲ।
ਇਹ।